ਪੰਜਾਬ ਤੋਂ ਮੁੰਡੇ ਆਉਂਦੇ, ਕੱਚੇ ਆਉਂਦੇ ਆ, ਉਹ ਦੇਖਦੇ ਆ ਕਿ ਬਾਹਰਲੀ ਲਾਈਫ ਬਹੁਤ ਵਧੀਆ ਆ। ਦੇਖਦੇ ਆ, ਜਿੱਦਾਂ ਕਿ ਤੁਸੀਂ ਗੱਲ ਕੀਤੀ ਹੈ ਕਿ ਮੌਤਾਂ ਹੋਣ ਦਾ ਕਾਰਨ ਕੀ ਆ, ਇੱਕ ਤਾਂ ਟੈਨਸ਼ਨ ਹੋ ਗਈ, ਦੂਜਾ ਹੋ ਗਿਆ ਜਾਂ ਫਿਰ ਡਰੱਗ ਲੈਣੀ ਸ਼ੁਰੂ ਕਰ ਦਿੱਤੀ ਜਾਂ ਸ਼ਰਾਬਾਂ ਪੀਣੀਆਂ ਸ਼ੁਰੂ ਕਰਤੀਆਂ, ਬਾਕੀ ਗੁੱਟਬਾਜੀ ਹੋ ਗਈ।
ਭਾਜੀ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਹਰਭਜਨ ਮਾਨ ਦਾ ਇੱਕ ਗਾਣਾ ਆਉਂਦਾ, ਉਹਦੇ ਵਿੱਚ ਉਹ ਇੰਡੀਆ ਤੋਂ ਅਮਰੀਕਾ ਪਹੁੰਚਦਾ, ਅਮਰੀਕਾ 'ਚ ਗੱਡੀਆਂ ਵੀ ਲੈਂਦਾ, ਉਹ ਫਿਰ ਵਤਨ ਵੀ ਮੁੜਦਾ। ਸਾਡੇ ਜਿਹੜੇ ਨਵੇਂ ਮੁੰਡੇ ਆਉਂਦੇ ਆ, ਉਹਨਾਂ ਨੂੰ ਐਂ ਹੀ ਲੱਗਦਾ ਵਾ ਕਿ ਜਿੱਦਾਂ ਆਪਣੇ ਇੱਕ ਗਿਆ ਬੰਦਾ ਪੱਕਾ ਹੋ ਕੇ ਆ ਗਿਆ। ਉੱਥੇ ਕੋਈ ਵੀ ਨਹੀਂ ਦੱਸਦਾ ਵੀ ਜਿਹੜਾ ਇੱਥੇ ਬਾਹਰ ਕੰਮ ਕਰਨਾ ਪੈਂਦਾ ਵਾ, ਜੇ ਤੁਹਾਡੇ ਕੋਲ ਵੀਜ਼ਾ ਨਹੀਂ ਹੈ ਤਾਂ ਤੁਹਾਡੀ ਪ੍ਰੋਬਲਮ ਆ ਕਿ ਤੁਸੀਂ ਕਰਾ ਵੀ ਤਾਰਨਾ, ਤੁਹਾਡੀ ਪ੍ਰੋਬਲਮ ਆ ਕਿ ਤੁਹਾਨੂੰ ਕੋਈ ਵੀ ਕੰਮ ਗਲਤ ਮਲਤ ਕੁਝ ਵੀ ਕੰਮ ਮਿਲ ਸਕਦਾ।
ਪਹਿਲਾਂ ਮੌਤ ਹੋਈ ਸਾਈਪਰਸ ਦੇ ਵਿੱਚ, ਫਿਰ ਹੋਈ ਮੌਤ ਇਟਲੀ ਦੇ ਵਿੱਚ, ਹੁਣ ਮੌਤ ਹੋਈ ਆਸਟਰੀਆ ਦੇ ਵਿੱਚ।
ਤੇ 6 ਲਾਸ਼ਾਂ ਮਿਲੀਆਂ ਨੇ ਇਕਬਾਲ ਸਿੰਘ ਭੱਟੀ ਜੀ ਨੂੰ ਫਰਾਂਸ ਦੇ ਵਿੱਚ।
ਭਾਜੀ, ਪਹਿਲਾਂ ਜਿੱਦਾਂ ਆਪਣੀ ਪੰਜਾਬੀ ਕਮਿਊਨਿਟੀ ਬਹੁਤ ਘੱਟ ਸੀਗੀ
ਜੀ,
ਹੁਣ ਵੇਖੋ ਵੇਖੀ ਮੁੰਡੇ ਕਰਜ਼ਾ ਚੁੱਕ ਕੇ ਆ ਰਹੇ ਆ, ਪੈਲੀਆਂ ਗਹਿਣੇ ਪਾ ਕੇ ਆ ਰਹੇ ਆ, ਔਖੇ ਸੌਖੇ ਮਾਂ ਪਿਓ ਨੂੰ ਤੰਗ ਕਰਕੇ ਡੌਂਕੇ ਲਾ ਕੇ ਇੱਥੇ ਆ ਰਹੇ ਆ।
ਜੀ ਜੀ।
ਕਾਰਨ ਭਾਜੀ ਉੱਥੇ ਤਿੰਨ ਚਾਰ ਕਾਰਨ ਜ਼ਿਆਦਾ ਨਾ ਵੇਖਣ ਨੂੰ ਮਿਲਦੇ ਆ। ਇੱਕ ਤੇ ਸਭ ਤੋਂ ਵੱਡੀ ਗੱਲ ਆ ਕਿ ਮੁੰਡੇ ਜਿਹੜਾ ਕਰਜ਼ਾ ਚੱਕਿਆ, ਉਹ ਰਾਤ ਦਿਨ ਟੈਨਸ਼ਨ ਰਹਿੰਦੀ ਆ ਵੀ ਇਹਨੂੰ ਲਾਹੁਣਾ ਕਿੱਦਾਂ।
ਸਾਈਪ੍ਰੈਸ ਵਾਲਾ ਜਿਹੜਾ ਪਸ਼ੂਆਂ ਨੇ ਦਰਦਨਾਕ ਮੌਤ ਦਿੱਤੀ ਆ, ਇੱਥੇ ਗੱਲ ਇਹ ਪਤਾ ਲੱਗੀ ਆ ਕਿ ਉਹ ਡੰਗਰ ਨੇ ਜਿਹਨੇ ਮਾਰਿਆ ਆ ਉਹ ਮੁੰਡੇ ਨੂੰ, ਹਜੇ ਤੱਕ ਇਹ ਖੁਲਾਸਾ ਨਹੀਂ ਕਿਸੇ ਨੇ ਕੀਤਾ। ਇਹ ਖੁਲਾਸਾ ਕਰ ਰਹੇ ਆ ਕਿ ਉਸ ਦੀ ਇਨਫੋਰਮੇਸ਼ਨ ਮਾਲਕ ਨੂੰ ਸੀ ਕਿ ਉਹ ਜਿਹੜਾ ਡੰਗਰ ਸੀ ਉਹ ਖਤਰਨਾਕ ਸੀ, ਤਦ ਵੀ ਉਹਨੂੰ ਵਾੜੇ ਦੇ ਵਿੱਚ ਰੱਖਿਆ ਹੋਇਆ ਸੀ।
ਤੋਂ ਵੱਡੀ ਗੱਲ ਹੁੰਦੀ ਜਿਹੜੇ ਦੇਸ਼ ਵਿੱਚ ਤੁਸੀਂ ਰਹਿਣ ਦੇ ਆ, ਉਸ ਦੇਸ਼ ਦੇ ਵਿੱਚ ਕੋਈ ਨਾ ਕੋਈ ਇਹੋ ਜਿਹਾ ਸੋਸ਼ਲ ਵਰਕਰ ਸੋਸ਼ਲ ਮੀਡੀਆ ਤੇ ਹੋਣਾ ਚਾਹੀਦਾ ਜਿਹੜਾ ਆਪਣੀ ਪੰਜਾਬੀ ਕਮਿਊਨਿਟੀ ਨੂੰ ਜਗਾ ਸਕੇ।
ਜੀ। ਉਹ ਪੁੱਤ ਫੌਜ ਦੇ ਵਿੱਚ ਗਿਆ ਹੋਵੇ, ਬਾਰਡਰ ਤੇ ਜਾ ਕੇ ਅਣਹੋਣੀ ਘਟਨਾ ਹੋ ਜਾਂਦੀ ਆ ਤੇ ਸਰਕਾਰ ਕਰੋੜਾਂ ਰੁਪਈਆ ਜਿਹੜਾ ਵਾ ਉਹ ਇੱਥੇ ਦਿੰਦੀ ਆ, ਹਨਾ, ਸਾਰਾ ਕੁਝ ਹੁੰਦਾ ਹਨਾ, ਤੇ ਕਿਤੇ ਗੱਡੀ ਦੇ ਵਿੱਚ ਐਕਸੀਡੈਂਟ ਹੋ ਜਾਵੇ ਤਾਂ ਤਾਂ ਵੀ ਮਿਲ ਜਾਂਦਾ।
ਹਾਂਜੀ।
ਹੁਣ ਗੱਲ ਤੇ ਇਹ ਆ ਕਿ ਜਿਹੜੇ ਕੱਚੇ ਮੁੰਡਿਆਂ ਦੀਆਂ ਮੌਤਾਂ ਜਿਹੜੀਆਂ ਹੁੰਦੀਆਂ ਆ ਜਾਂ ਐਕਸੀਡੈਂਟ ਹੁੰਦੇ ਆ, ਉਹਨਾਂ ਨੂੰ ਕਲੇਮ ਨਹੀਂ ਦਿੰਦੇ ਮਾਲਕ, ਝੂਠ ਲਿਖਾ ਦਿੰਦੇ, ਹਸਪੀਟਲਾਂ 'ਚ ਜਾ ਕੇ ਲਿਖਾ ਦਿੰਦੇ ਕਿ ਇਹਨਾਂ ਦੇ ਘਰਾਂ 'ਚ ਸੱਟ ਲੱਗੀ ਏ, ਪੌੜੀਆਂ ਤੋਂ ਡਿੱਗ ਗਏ ਆ ਜਾਂ ਇਦਾਂ ਹੋ ਗਈ ਜਾਂ ਉੱਦਾਂ ਹੋ ਗਈ। ਇਹ ਗੱਲਾਂ ਬਹੁਤ ਸਾਹਮਣੇ ਆਉਂਦੀਆਂ ਨੇ। PUNJAB TO SPAIN ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਅਸੀਂ welcome ਕਰਦੇ ਹਾਂ ਸਾਡੇ ਸ਼ੋਅ ਦੇ ਉੱਤੇ। ਅੱਜ ਲੈ ਕੇ ਆਏ ਹਾਂ ਕੋਈ ਖਾਸ ਮੁੱਦਾ, ਯੂਰਪ ਦਾ ਇੱਕ ਉਹ ਮੁੱਦਾ ਜੋ ਇਸ ਵੇਲੇ ਗੰਭੀਰ ਸਮੱਸਿਆ ਬਣਿਆ ਹੋਇਆ ਆ, ਜਿਸ ਵਿੱਚ ਪੰਜਾਬੀਆਂ ਦੀਆਂ ਮੌਤਾਂ ਹੋ ਰਹੀਆਂ ਨੇ, ਬਹੁਤ ਜ਼ਿਆਦਾ ਲਾਸ਼ਾਂ ਜਿਹੜੀਆਂ ਪੰਜਾਬੀਆਂ ਦੀਆਂ europe ਤੋਂ ਪੰਜਾਬ ਵਿੱਚ ਜਾ ਰਹੀਆਂ ਨੇ ਤੇ ਕੀ ਕਾਰਨ ਆ? ਮੈਂ ਤੁਹਾਡਾ ਅਮਰੀਕ ਸਿੰਘ ਪੰਜਾਬ ਟੂ ਸਪੇਨ ਦੇ ਉੱਤੇ,
ਤੇ ਮੈਂ ਤੁਹਾਡਾ ਸਾਹਿਲ ਸਿੰਘ ਪੰਜਾਬ ਟੂ ਸਪੇਨ ਦੇ ਉੱਤੇ ਕਰਦੇ ਆ ਇਸ ਮੁੱਦੇ ਉੱਤੇ ਗੱਲਬਾਤ। ਤੇ ਅਸੀਂ ਕਾਲ ਤੇ ਲੈਂਦੇ ਹਾਂ ਅੱਜ ਲਾਲੀ ਬਟਾਲੇ ਵਾਲੇ ਨੂੰ ਤੇ ਪੁੱਛਦੇ ਹਾਂ ਉਹਨਾਂ ਤੋਂ ਮੌਤਾਂ ਦਾ ਕਾਰਨ ਕੀ ਹੈ।
ਜੋ europe ਦੇ ਵਿੱਚ ਹਰ ਮੁੱਦੇ ਦੇ ਉੱਤੇ ਐਕਟਿਵ ਰਹਿੰਦੇ ਨੇ ਲਾਲੀ ਜੀ। ਕਰਦੇ ਆ ਉਹਨਾਂ ਨਾਲ ਗੱਲਬਾਤ, ਕੀ ਉਹਨਾਂ ਦੇ ਵਿਚਾਰ ਆ ਤੇ ਕੀ ਕਹਿਣਾ ਚਾਹੁੰਦੇ ਨੇ ਕਿ europe ਦੇ ਵੱਖੋ ਵੱਖਰੇ ਦੇਸ਼ਾਂ ਦੇ ਵਿੱਚ ਕਿਉਂ ਪੰਜਾਬੀਆਂ ਦੀਆਂ ਮੌਤ ਦੇ ਕਾਰਨ ਕੀ ਨੇ। ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਆਪਣਾ ਮੈਸੇਜ ਜ਼ਰੂਰ ਛੱਡੋ, ਜੋ ਕਿ ਅਗਲੀ ਵੀਡੀਓ ਦੇ ਵਿੱਚ ਅਸੀਂ ਤੁਹਾਡਾ ਜੋ ਜਵਾਬ ਦੇ ਸਕੀਏ।
ਜੀ, ਪਹਿਲਾਂ ਮੌਤ ਹੋਈ ਸਾਈਪਰਸ ਦੇ ਵਿੱਚ, ਫਿਰ ਹੋਈ ਮੌਤ ਇਟਲੀ ਦੇ ਵਿੱਚ, ਹੁਣ ਮੌਤ ਹੋਈ ਆਸਟਰੀਆ ਦੇ ਵਿੱਚ
ਤੇ 6 ਲਾਸ਼ਾਂ ਮਿਲੀਆਂ ਨੇ ਇਕਬਾਲ ਸਿੰਘ ਭੱਟੀ ਜੀ ਨੂੰ ਫਰਾਂਸ ਦੇ ਵਿੱਚ। ਜੋ ਪਹਿਲਾਂ ਲਵਾਰਸ ਸੀ ਉਹਦੇ ਵਿੱਚੋਂ ਕੁਝ ਬੰਦਿਆਂ ਦੀ ਸ਼ਨਾਖਤ ਕਰ ਦਿੱਤੀ ਗਈ ਆ ਤੇ ਕੁਝ ਜਿਹੜੇ ਆ ਉਹਨਾਂ ਦੇ ਸੰਸਕਾਰ ਕਰਕੇ ਤੇ ਉਹਨਾਂ ਦੀਆਂ ਲਾਸ਼ਾਂ ਦੇ ਜਿਹੜੇ ਉਹਨਾਂ ਦੀ ਜਿਹੜੀ ਮਿੱਟੀ ਆ ਉਹ ਪੰਜਾਬ ਨੂੰ ਲਿਜਾਈ ਗਈ ਆ।
ਜੀ ਜੀ, ਕਰਦੇ ਹਾਂ ਵੀਡੀਓ ਨੂੰ ਸ਼ੁਰੂ।
ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਅਮਰੀਕ ਭਾਜੀ ਨੂੰ ਸਤਿ ਸ੍ਰੀ ਅਕਾਲ ਆ। ਤੇ ਬਿਲਕੁਲ ਜੀ, ਜਿੱਦਾਂ ਤੁਸੀਂ ਗੱਲ ਕੀਤੀ ਹੈ, ਮੈਂ ਲੰਬੇ ਸਮੇਂ ਤੋਂ europe ਦੇ ਵਿੱਚ ਰਹਿ ਰਿਹਾ, 23-24 ਸਾਲ ਤੋਂ ਆਸਟਰੀਆ ਦੇ ਵਿੱਚ ਰਿਹਾ। ਜਿੱਦਾਂ ਤੁਸੀਂ ਗੱਲ ਕੀਤੀ ਆ ਕਿ ਮੌਤਾਂ ਦਾ ਸਭ ਤੋਂ ਜ਼ਿਆਦਾ ਕਾਰਨ ਕੀ ਆ, ਪਹਿਲਾਂ ਤਾਂ ਗੱਲ ਇਹ ਆ ਜੀ, ਪਹਿਲਾਂ ਜਿੱਦਾਂ ਆਪਣੀ ਪੰਜਾਬੀ ਕਮਿਊਨਿਟੀ ਬਹੁਤ ਘੱਟ ਸੀਗੀ,
ਜੀ ਜੀ
ਹੁਣ ਵੇਖੋ ਵੇਖੀ ਮੁੰਡੇ ਕਰਜ਼ਾ ਚੁੱਕ ਕੇ ਆ ਰਹੇ ਆ, ਪੈਲੀਆਂ ਗਹਿਣੇ ਪਾ ਕੇ ਆ ਰਹੇ ਆ, ਔਖੇ ਸੌਖੇ ਮਾਂ ਪਿਓ ਨੂੰ ਤੰਗ ਕਰਕੇ ਡੌਂਕੇ ਲਾ ਕੇ ਇੱਥੇ ਆ ਰਹੇ ਆ।
ਜੀ ਜੀ
ਕਾਰਨ ਭਾਜੀ ਇੱਥੇ ਤਿੰਨ ਚਾਰ ਕਾਰਨ ਜ਼ਿਆਦਾ ਨਾ ਵੇਖਣ ਨੂੰ ਮਿਲਦੇ ਆ। ਇੱਕ ਤੇ ਸਭ ਤੋਂ ਵੱਡੀ ਗੱਲ ਆ ਕਿ ਮੁੰਡੇ ਜਿਹੜਾ ਕਰਜ਼ਾ ਚੱਕਿਆ, ਉਹ ਰਾਤ ਦਿਨ ਟੈਨਸ਼ਨ ਰਹਿੰਦੀ ਆ ਵੀ ਇਹਨੂੰ ਲਾਹੁਣਾ ਕਿੱਦਾਂ। ਜਦੋਂ ਤੁਸੀਂ ਇੱਥੇ europe ਦੇ ਵਿੱਚ ਪਹੁੰਚਦੇ ਆ ਵੀ ਪਹਿਲਾਂ ਤਾਂ ਤੁਹਾਨੂੰ ਕਰਜ਼ੇ ਦੀ ਟੈਨਸ਼ਨ ਹੁੰਦੀ ਆ, ਫਿਰ ਘਰ ਦਾ ਕਿਰਾਇਆ ਦੇਣਾ, ਫਿਰ ਰੋਟੀ ਪਾਣੀ ਦੇਣਾ, ਫਿਰ ਕੰਮ ਲੱਭਣਾ, ਤੇ ਬੰਦੇ ਨੂੰ ਟੈਨਸ਼ਨ ਰਹਿੰਦੀ ਆ।
ਜੀ
ਉਹਦੇ ਨਾਲ ਬਹੁਤੀਆਂ ਮੌਤਾਂ ਜਿਹੜੀਆਂ ਬਸ ਸੁੱਤਾ ਰਹਿ ਜਾਂਦਾ, ਅਟੈਕਾਂ ਦੇ ਨਾਲ ਮੌਤਾਂ ਹੋਈਆਂ। ਫਿਰ ਦੂਜੀ ਗੱਲ ਆ ਕਿ ਇੱਥੇ ਪਹਿਲਾਂ ਤਾਂ ਏਦਾਂ ਨਹੀਂ ਸੀਗਾ ਤੇ ਹੁਣ ਕਾਫੀ ਮੁੰਡੇ ਜਿਹੜੇ ਆ ਇੱਥੇ ਜਿੱਦਾਂ ਵੀ ਹੁਣ ਡੋਡੇ ਡੂਡੇ ਖਾਂਦੇ ਆ ਜਾਂ ਪੈਗ ਸ਼ੈਗ ਵੱਧ ਲਾ ਲਿਆ, ਆਪਣੇ ਕੋਈ ਕਾਲੀ ਨਾਗਣੀ ਖਾ ਲਈ ਜਾਂ ਕੋਈ ਏਦਾਂ ਦੀਆਂ ਨਸ਼ਾ ਚੀਜ਼ਾਂ ਕਰਕੇ ਵੀ ਮੌਤਾਂ ਹੁੰਦੀਆਂ।
ਜੀ
ਤੇ ਕੁਦਰਤ ਵੱਲੋਂ ਵੀ ਕਈ ਐਕਸੀਡੈਂਟ ਵਿੱਚ ਪੂਰੇ ਹੋ ਗਏ ਆ, ਕੁਦਰਤ ਵੱਲੋਂ ਵੀ ਮੌਤਾਂ ਬਹੁਤ ਹੋਈਆਂ।
ਜੀ
ਦੂਜੀ ਗੱਲ ਸਭ ਤੋਂ ਵੱਡੀ ਇਹ ਹੈ ਕਿ ਪਹਿਲਾਂ ਕੋਈ ਸੋਸ਼ਲ ਮੀਡੀਆ ਨਹੀਂ ਸੀਗਾ, ਹੁਣ ਸੋਸ਼ਲ ਮੀਡੀਆ ਤੇ ਕੋਈ ਖਬਰ ਕੋਈ ਨਾ ਕੋਈ ਚੱਲਦੀ ਰਹਿੰਦੀ ਆ ਤੇ ਉਹਦਾ ਕਰਕੇ ਜਿੱਦਾਂ ਜ਼ਿਆਦਾ ਕਮਿਊਨਿਟੀ ਵਧਣ ਕਰਕੇ ਹੁਣ ਅੱਗੇ ਦੀ ਅਗਰ ਖਬਰ ਚੱਲਦੀ ਰਹਿੰਦੀ, ਪਤਾ ਲੱਗਦਾ ਰਹਿੰਦਾ ਕਿ ਕਿੱਦਾਂ ਕਿਸੇ ਵੀਰ ਦੀ ਮੌਤ ਹੋ ਗਈ ਆ ਜੀ।
ਜੀ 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 ਜੀ
ਜੀ, ਜਿੱਦਾਂ ਲਾਲੀ ਭਾਈ ਸੀ, ਤੁਸੀਂ 2 ਦਿਨ ਪਹਿਲਾਂ TikTok ਦੇ ਉੱਤੇ ਵੀਡੀਓ ਪਾਈ ਆ ਕਿ ਇੱਕ ਆਸਟਰੀਆ ਤੋਂ ਸੰਦੀਪ ਨਾਮ ਦੇ ਮੁੰਡੇ ਦੀ ਮੌਤ ਹੋਈ ਹੈ। ਇਹ ਤੁਹਾਡਾ ਕੀ ਰਿਲੇਸ਼ਨ ਸੀ? ਤੁਹਾਡਾ ਦੋਸਤ ਸੀ ਜਾਂ ਫਿਰ ਤੁਹਾਡੇ ਆਪਣਾ ਜਾਣ ਜਿੱਦਾਂ ਆਪਣੇ ਯਾਰ ਦੋਸਤ ਯਾਰੀ ਦੋਸਤੀ ਵਿੱਚ ਸੀਗਾ ਇਹ ਬੰਦਾ?
ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਕਿ ਅਸੀਂ 2003-4 ਵਿੱਚ ਸੰਦੀਪ ਵੀਰ ਤੇ ਮੈਂ ਅਸੀਂ ਵਿਆਨਾ ਦੇ 7 ਨੰਬਰ ਸੈਕਟਰ ਦੇ ਵਿੱਚ ਅਖਬਾਰਾਂ ਇਕੱਠੇ ਪਾਉਂਦੇ ਰਹੇ ਹਾਂ।
ਜੀ, ਜੀ, ਜੀ।
ਇਹ ਜਿਹੜਾ ਵੀਰ ਆ, ਇਹ ਹਸਪਤਾਲ ਦੇ ਵਿੱਚ ਜੇਰੇ ਇਲਾਜ ਚੱਲ ਰਿਹਾ, ਕੋਈ ਭਿਆਨਕ ਬਿਮਾਰੀ ਸੀਗੀ ਤੇ ਉੱਥੇ ਹੀ ਜਿਹੜੇ ਆਪਣੇ ਜਿਹੜੇ ਸਵਾਸ ਪੂਰੇ ਕਰ ਗਿਆ। ਇਹਦੀ ਜਿਹੜੀ ਘਰ ਵਾਲੀ ਆ ਵੀਰ ਦੀ, ਉਹ ਇੰਡੀਆ ਤੋਂ 2 ਮਹੀਨੇ ਹੋਏ ਆ ਆਈ ਨੂੰ। ਤੇ ਇਹ ਵੀਰ ਆਪਣੇ ਜਿੱਦਾਂ ਹੁਣ ਮੈਨੂੰ ਉੱਥੋਂ ਵਿਆਨਾ ਤੋਂ ਫੋਨ ਆਇਆ ਵੀ ਬਾਈ ਜੀ, ਜਿੱਦਾਂ ਆਪਣੇ ਇਹਦੀ ਵੀਰ ਦੇ ਪਰਿਵਾਰ ਦੀ ਅਸੀਂ ਮਦਦ ਕਰਨੀ ਆ, ਇਹਦਾ ਸਤਿਕਾਰ ਕਰਨਾ ਵਾ, ਪਿੱਛੇ ਵੀ ਪਰਿਵਾਰ ਦੀ ਮਦਦ ਕਰਨੀ, ਇੱਥੇ ਘਰ ਵਾਲੀ ਵੀ ਨਵੀਂ ਆ। ਸੋ ਕਹਿ ਸਕਦੇ ਆ ਕਿ ਮਤਲਬ ਆਪਾਂ ਆਪਣੀ ਪੰਜਾਬੀ ਕਮਿਊਨਿਟੀ ਨੂੰ ਇੱਕ ਸੁਨੇਹਾ ਦਿੱਤਾ ਸੀ ਸੋਸ਼ਲ ਮੀਡੀਆ ਦੇ ਜ਼ਰੀਏ ਕਿ ਕੋਈ ਨਾ ਕੋਈ ਉਸ ਪਰਿਵਾਰ ਦੀ ਮਦਦ ਹੋ ਜੇ।
ਜੀ, ਜੀ।
ਲਾਲੀ ਜੀ, ਕਾਫੀ ਤੁਸੀਂ ਮਦਦ ਕਰਦੇ ਆਏ ਹੋ। ਪਹਿਲਾਂ ਵੀ ਤੁਸੀਂ ਜਦੋਂ ਆਸਟ੍ਰੇਲੀਆ ਦੇ ਵਿੱਚ ਰਹਿੰਦੇ ਸੀ ਤੇ ਕਈ ਤੁਸੀਂ ਲਾਸ਼ਾਂ ਪੰਜਾਬ ਭੇਜੀਆਂ। ਕੱਲੀਆਂ ਆਸਟ੍ਰੇਲੀਆ ਤੋਂ ਨਹੀਂ ਭੇਜੀਆਂ, ਤੁਸੀਂ ਮਲੇਸ਼ੀਆ ਤੋਂ ਵੀ ਇੱਕ ਮੁਸਲਮਾਨ ਦੀ ਲਾਸ਼ ਪੰਜਾਬ ਭੇਜੀ ਸੀ, ਇੰਡੀਆ ਭੇਜੀ ਸੀ, ਤੇ ਕਈ ਸਾਰੀਆਂ ਤੁਸੀਂ ਮਦਦ ਹੁਣ ਤੱਕ ਕਰ ਚੁੱਕੇ ਹੋ। ਪਰ ਲਾਲੀ ਜੀ, ਹੁਣ ਜਿੱਦਾਂ ਬਹੁਤ ਸਾਰੇ ਐਕਸੀਡੈਂਟਾਂ ਦੇ ਵਿੱਚ ਵੀ ਮੁੰਡੇ ਮਰ ਰਹੇ ਆ ਆਪਣੇ, ਕਈ ਹੁਣ ਪੰਜ ਡੈੱਡ ਬੋਡੀਆਂ ਤੇ ਪਿਛਲੇ ਮਹੀਨੇ ਸਪੇਨ ਤੋਂ ਜਾ ਚੁੱਕੀਆਂ ਨੇ ਪੰਜਾਬ ਵਿੱਚ, ਜਿਨ੍ਹਾਂ ਦੇ ਵਿੱਚ ਚਾਰ ਡੈੱਡ ਬੋਡੀਆਂ ਨੌਜਵਾਨ ਯੰਗ ਮੁੰਡਿਆਂ ਦੀਆਂ ਸੀਗੀਆਂ।
ਜੀ।
ਇੱਕ ਗੰਭੀਰ ਮਸਲਾ ਆ ਇਹ ਇੱਕ। ਤੇ ਇਹ ਤੋਂ ਇਲਾਵਾ ਫਰਾਂਸ ਦੇ ਵਿੱਚ ਵੀ ਤੁਸੀਂ ਦੇਖਿਆ ਹੋਊਗਾ ਭੱਟੀ ਸਾਹਿਬ ਦੀ ਵੀਡੀਓ, ਜਿਨ੍ਹਾਂ ਨੇ ਦੱਸਿਆ ਕਿ ਪਤਾ ਨਹੀਂ ਕਿੰਨੀਆਂ ਕੁ ਲੋਕਾਂ ਦੀਆਂ ਜਿਹੜੀਆਂ ਮਿੱਟੀ ਆ ਜਿਹੜੀ ਆ, ਅਸਥੀ ਆ ਜਿਹੜੇ ਉਹ ਪੰਜਾਬ ਲੈ ਕੇ ਗਏ, ਲੋਕਾਂ ਦੇ ਘਰਾਂ ਵਾਸਤੇ ਲੈ ਕੇ ਗਏ, ਉਹਨਾਂ ਦੀਆਂ ਵੀਡੀਓ ਵੀ ਦੇਖੀਆਂ। ਤਾਂ ਹੋਰ ਵੀ ਇੱਕ ਵੀਡੀਓ ਆਈ ਸੀ ਕਿ ਕਈ ਲਵਾਰਸ ਲਾਸ਼ਾਂ ਜਿਹੜੀਆਂ ਉੱਥੇ ਪਈਆਂ ਨੇ ਕਿ ਜਿਨ੍ਹਾਂ ਦੇ ਬਾਰੇ ਪਤਾ ਨਹੀਂ ਲੱਗਦਾ। ਇੱਥੇ ਸਪੇਨ ਵਿੱਚ ਵੀ ਕਈ ਵਾਰੀ ਸਾਡੇ ਕੋਲ ਇਦਾਂ ਦੇ ਕੇਸ ਆ ਜਾਂਦੇ ਆ ਕਿ ਜਿਨ੍ਹਾਂ ਦਾ ਕੋਈ ਪਰਿਵਾਰਕ ਮੈਂਬਰ ਸੰਪਰਕ ਨਹੀਂ ਕਰਦਾ, ਤੇ ਇਧਰਲੇ ਪਾਸੇ ਵੀ ਆ ਰਹੀਆਂ ਨੇ ਜਿਹੜੀਆਂ ਲਾਲੀ ਜੀ, ਜਿਹੜੀਆਂ ਕੰਮ ਤੇ ਮੌਤਾਂ ਹੋ ਰਹੀਆਂ ਤੇ ਜਿਹੜੇ ਬਾਅਦ ਵਿੱਚ ਜਿਹੜੇ ਮਾਲਕ ਆ ਜਿਹੜੇ ਉਹ ਸਾਥ ਨਹੀਂ ਦਿੰਦੇ, ਨਾ ਇੰਸ਼ੋਰੈਂਸ ਕਰਵਾਉਂਦੇ ਆ, ਨਾ ਕੁਛ ਕਰਦੇ ਆ। ਜਦੋਂ ਪਿਛਲੇ ਪਾਸੇ ਪਰਿਵਾਰ ਦਾ ਪੁੱਤ, ਕਮਾਊ ਪੁੱਤ ਤੇ 10 ਲੱਖ ਲਾ ਕੇ ਬਾਹਰ ਭੇਜਿਆ ਸੀ, ਉਹ ਚਲ ਗਿਆ ਦੁਨੀਆ ਤੋਂ। ਹੁਣ ਉਹਨਾਂ ਦੇ ਘਰ ਦੇ ਵਿੱਚ ਕਮਾਉਣ ਵਾਲਾ ਕੋਈ ਬੰਦਾ ਨਹੀਂ ਰਿਹਾ। ਜਿੱਦਾਂ ਸਾਈਪ੍ਰੈਸ ਵਾਲਾ ਜਿਹੜਾ ਪਸ਼ੂਆਂ ਨੇ ਦਰਦਨਾਕ ਮੌਤ ਦਿੱਤੀ ਆ, ਇੱਥੇ ਗੱਲ ਇਹ ਪਤਾ ਲੱਗੀ ਆ ਕਿ ਉਹ ਡੰਗਰ ਨੇ ਜਿਹਨੇ ਮਾਰਿਆ ਆ ਉਹ ਮੁੰਡੇ ਨੂੰ, ਹਜੇ ਤੱਕ ਇਹ ਖੁਲਾਸਾ ਨਹੀਂ ਕਿਸੇ ਨੇ ਕੀਤਾ। ਇਹ ਖੁਲਾਸਾ ਕਰ ਰਹੇ ਆ ਕਿ ਉਸ ਦੀ ਇਨਫੋਰਮੇਸ਼ਨ ਮਾਲਕ ਨੂੰ ਸੀ ਕਿ ਉਹ ਜਿਹੜਾ ਡੰਗਰ ਸੀ ਉਹ ਖਤਰਨਾਕ ਸੀ, ਤਦ ਵੀ ਉਹਨੂੰ ਵਾੜੇ ਦੇ ਵਿੱਚ ਰੱਖਿਆ ਹੋਇਆ ਸੀ ਤੇ ਉਸ ਮੁੰਡੇ ਦੀ ਮੌਤ ਦਾ ਕਾਰਨ ਬਣਿਆ ਉਹ ਡੰਗਰ, ਉਹ ਪਸ਼ੂ ਜਿਹੜਾ ਆ। ਹੁਣ ਗੱਲ ਇਹ ਆ ਕਿ ਹੁਣ ਉਹਦੇ ਪਰਿਵਾਰ ਨੂੰ 2-2.5 ਹਜ਼ਾਰ ਯੂਰੋ ਚੱਲ ਗਿਆ ਹੋਊ, 3000 ਯੂਰੋ ਚੱਲ ਗਿਆ ਹੋਊਗਾ, ਪਰ ਉਸ ਪਰਿਵਾਰ ਦਾ ਤਾਂ ਬਹੁਤ ਮਾੜਾ ਹਾਲ ਹੋ ਗਿਆ, ਜਿਨ੍ਹਾਂ ਦਾ ਕਮਾਊ ਪੁੱਤ, ਜਿਨ੍ਹਾਂ ਕਰੋੜਾਂ ਦਾ ਇੱਕ ਪੁੱਤ ਚੱਲ ਗਿਆ ਵਾ, ਪਰ ਹਜੇ ਤੱਕ ਕੋਈ ਵੱਡੀ ਮਦਦ ਨਹੀਂ ਗਈ। ਇਦਾਂ ਬਹੁਤ ਸਾਰੇ ਕੇਸ ਹੋ ਰਹੇ ਆ, ਤੇ ਇਸ ਬਾਰੇ ਕੀ ਕਹਿਣਾ ਚਾਹੁੰਦੇ ਆ ਤੁਸੀਂ?
ਇਸ ਬਾਰੇ ਮੈਂ ਵੀਰ ਜੀ ਇਹ ਗੱਲ ਕਹਿਣੀ ਚਾਹੁੰਦਾ ਕਿ ਜਿੱਦਾਂ ਅਸੀਂ ਸ਼ੁਰੂ ਵਿੱਚ ਵੀਡੀਓ ਪਾਉਣੀਆਂ ਚਾਲੂ ਕੀਤੀਆਂ
ਜੀ
ਕਿ ਜਦੋਂ ਕੋਈ ਮਸਲਾ ਸਾਹਮਣੇ ਆਉਂਦਾ ਸੀਗਾ ਵੀ ਅਸੀਂ ਬਿਲਕੁਲ ਨਵੇਂ ਸੀਗੇ। ਸਭ ਤੋਂ ਵੱਡੀ ਗੱਲ ਹੁੰਦੀ ਜਿਹੜੇ ਦੇਸ਼ ਵਿੱਚ ਤੁਸੀਂ ਰਹਿਣ ਡਏ ਆ, ਉਸ ਦੇਸ਼ ਦੇ ਵਿੱਚ ਕੋਈ ਨਾ ਕੋਈ ਇਹੋ ਜਿਹਾ ਸੋਸ਼ਲ ਵਰਕਰ ਸੋਸ਼ਲ ਮੀਡੀਆ ਤੇ ਹੋਣਾ ਚਾਹੀਦਾ ਜਿਹੜਾ ਆਪਣੀ ਪੰਜਾਬੀ ਕਮਿਊਨਿਟੀ ਨੂੰ ਜਗਾ ਸਕੇ।
ਬਿਲਕੁਲ, ਬਿਲਕੁਲ ਸਹੀ ਗੱਲ ਹੈ।
ਜਿਸ ਤਰ੍ਹਾਂ ਮੈਂ ਕਹਿ ਸਕਦਾ ਕਿ ਅਸੀਂ ਵੀਡੀਓ ਪਾਉਣ ਚਾਲੂ ਕੀਤੀਆਂ, ਹੌਲੀ ਹੌਲੀ ਮੈਸੇਜ ਆਉਣੇ ਚਾਲੂ ਹੋ ਗਏ। ਜਿਹੜਾ ਵੀਰ ਇੱਥੇ ਸਿੰਗਲ ਹੈ, ਜਿਹੜੇ ਵੀਰ ਦੀ ਕੋਈ ਮਦਦ ਨਹੀਂ ਕਰਦਾ, ਕਿਉਂਕਿ ਪੰਜਾਬੀ ਕਿੰਨੇ ਕਿੰਨੇ ਪੁਰਾਣੇ ਆਏ ਆ।
ਜੀ ਜੀ।
ਹੁਣ ਤੁਸੀਂ ਗੱਲ ਕੀਤੀ ਆ ਜੀ ਪੈਰਿਸ ਦੀ ਕਿ ਉੱਥੇ ਭੱਟੀ ਭਾਜੀ ਹੋਣੀ, ਉਹਨਾਂ ਨੂੰ ਅਸੀਂ ਵੇਖ ਵੇਖ ਵੇਂਹਦੇ ਰਹੇ ਕਿ ਕਿੱਦਾਂ ਉਹਨਾਂ ਨੇ ਜਿਹੜੇ ਲਵਾਰਸ ਸੀਗੇ, ਜਿਨ੍ਹਾਂ ਦੀਆਂ ਉੱਥੇ ਮੌਤਾਂ ਹੋ ਚੁੱਕੀਆਂ, ਉਹਨਾਂ ਦੇ ਅਸਥੀਆਂ ਭੇਜੀਆਂ। ਕਿਤੇ ਨਾ ਕਿਤੇ ਅਸੀਂ ਅੱਜ ਵੀ ਉਹ ਕਰ ਦਿੰਦੇ ਆ ਕਿ ਜਿਸ ਤਰ੍ਹਾਂ ਅਮਰੀਕ ਸਿੰਘ ਜੀ ਸਪੇਨ ਆਪਣੇ ਸਪੇਨ ਦੀ ਜ਼ਿੰਮੇਵਾਰੀ ਸਾਂਭਦੇ ਆ, ਉੱਥੇ ਪਬਲਿਕ ਸਾਥ ਦੇਣਾ ਚਾਹੀਦਾ। ਇੱਥੇ ਬਹਿ ਕੇ ਤਮਾਸ਼ਾ ਨਹੀਂ ਵੇਖਣਾ। ਜੇ ਕੋਈ ਇੱਕ ਚੀਜ਼ ਸੋਚਣ ਵਾਲੀ ਆ ਕਿ ਅਸੀਂ ਇੰਡੀਆ ਵਿੱਚ ਸੇਵਾ ਭੇਜ ਦਿੰਦੇ ਆ, ਠੀਕ ਆ, ਤੁਹਾਨੂੰ ਤਰਸ ਆ ਗਿਆ, ਤੁਹਾਨੂੰ ਰੋਣਾ ਆ ਗਿਆ, ਕੀ ਗੱਲ ਇੱਥੇ europe ਦੇ ਜਿਹੜੇ ਇਹ 26 27 ਦੇਸ਼ ਆ, ਇਹਦੇ ਵਿੱਚ ਗੁਰੂ ਘਰ ਵੀ ਆ, ਇਹਦੇ ਵਿੱਚ ਪੰਜਾਬੀਆਂ ਨੇ ਆਪਣੀਆਂ ਬੜੀਆਂ ਮੱਲਾਂ ਮਾਰੀਆਂ। ਕਿਤੇ ਨਾ ਕਿਤੇ ਸਾਡਾ ਫਰਜ਼ ਬਣਦਾ, ਜੇ ਕੋਈ ਵੀਡੀਓ ਪਾਉਂਦਾ ਉਹਦੇ ਤੇ ਗੌਰ ਕਰਨਾ ਚਾਹੀਦਾ। ਸਾਡੇ ਵਕੀਲ ਵੀ ਇੱਥੇ ਮੁੰਡੇ ਹੈਗੇ ਆ, ਆਪਣੇ ਚੰਗੇ ਚੰਗੇ ਅਹੁਦਿਆਂ ਤੇ ਮੁੰਡੇ ਵੀ ਹੈਗੇ ਆ। ਜੇ ਕਿਸੇ ਦੇ ਪੁੱਤ ਦੀ ਮੌਤ ਹੁੰਦੀ ਆ, ਵਾਕਿਆ ਹੀ ਉਹ ਪੁੱਤ ਵਾਪਸ ਨਹੀਂ ਆਉਂਦਾ, ਉਹ ਪਰਿਵਾਰ ਦੀ ਮਦਦ ਹੋ ਜਾਂਦੀ ਆ। ਪਰ ਕਿਤੇ ਨਾ ਕਿਤੇ ਜੇ ਜਿਹੜਾ ਮੌਤ ਦਾ ਕਾਰਨ ਆ, ਜੇ ਸਰਕਾਰ ਵੱਲੋਂ ਜਾਂ ਮੰਨ ਲਓ ਕਿ ਸਾਈਪ੍ਰੈਸ ਦੀ ਸਰਕਾਰ ਵੱਲੋਂ ਮਦਦ ਹੋ ਜਾਂਦੀ ਜਾਂ ਉਸ ਫਾਰਮਰ ਵੱਲੋਂ ਮਦਦ ਹੋ ਜਾਂਦੀ ਤੇ ਬਹੁਤ ਵੱਡੀ ਗੱਲ ਸੀਗੀ। ਜਿਹੜੀ ਇਹ ਗੱਲ ਆ, ਤੁਸੀਂ ਇੱਕ ਚੀਜ਼ ਸੋਚ ਕੇ ਵੇਖੋ, ਅਸੀਂ ਮੱਸਿਆ ਮੇਲਿਆਂ ਤੇ ਇੰਨੇ ਪੈਸੇ ਲਾ ਦਿੰਦੇ ਵਿਆਹ ਸ਼ਾਦੀਆਂ ਤੇ, ਜਦੋਂ ਇੱਕ ਸੋਸ਼ਲ ਵਰਕਰ ਤੁਹਾਡੇ ਕੋਲ ਹੀ ਰੋ ਕੇ ਬੇਨਤੀ ਕਰਦਾ ਕਿ ਬਾਈ ਕਿਸੇ ਮਾਂ ਦਾ ਪੁੱਤ ਹੋ ਗਿਆ, ਉੱਥੇ ਅੱਖਾਂ ਕਿਉਂ ਮੀਟ ਜਾਂਦੇ ਆ? ਉੱਥੇ ਜੇ ਕਿਤੇ ਤੁਸੀਂ 100-100, 50 ਯੂਰੋ ਦੇ ਕੇ ਕਿਸੇ ਮਾਂ ਦਾ ਪੁੱਤ ਨਹੀਂ ਵਾਪਸ ਆ ਸਕਦਾ, ਪਰ ਉਹਦੀ ਡੈੱਡ ਬੋਡੀ ਭੇਜ ਸਕਦੇ ਆ। ਤੁਸੀਂ ਸੋਚ ਕੇ ਵੇਖੋ ਕਿ ਜਦੋਂ ਲਵਾਰਸ ਕਹਿ ਕੇ ਇੱਥੇ ਲਾਸ਼ਾਂ ਨੂੰ ਫੂਕਿਆ ਜਾਂਦਾ, ਪਿੱਛੇ ਮਾਂ ਪਿਓ ਰੋ ਰੋ ਬੁੱਢੜਾ ਹੋ ਜਾਂਦਾ, ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ ਕਿ ਸਾਡੇ ਪੁੱਤ ਦੇ ਨਾਲ ਕੀ ਹੋਇਆ ਵਾ। ਕਿਤੇ ਨਾ ਕਿਤੇ ਹਰ ਦੇਸ਼ ਵਿੱਚ, ਚਾਹੇ ਸਪੇਨ ਆ, ਚਾਹੇ ਇਟਲੀ ਆ, ਗ੍ਰੀਸ ਆ, ਆਸਟਰੀਆ, ਹਰ ਦੇਸ਼ ਵਿੱਚ ਇੱਕ ਫਰਾਈਨ ਹੋਣੀ ਚਾਹੀਦੀ ਹੈ, ਇੱਕ ਇਹੋ ਜਿਹਾ ਕੋਈ ਗਰੁੱਪ ਹੋਣਾ ਚਾਹੀਦਾ ਜਿਹੜਾ ਇਹਨਾਂ ਚੀਜ਼ਾਂ ਤੇ ਗੌਰ ਕਰੇ। ਦੇਖੋ, ਜਿਨ੍ਹਾਂ ਦੀ ਤਾਂ ਫੈਮਿਲੀ ਹੈਗੀ ਆ, ਜਿਹੜੇ ਚਾਰ ਜੀ ਆ, ਉਹ ਤੇ ਇੱਕ ਦੂਜੇ ਦੀ ਹੈਲਪ ਕਰ ਦਿੰਦੇ ਆ। ਮੇਰੇ ਕੋਲ ਇੱਕ ਕੇਸ ਏਦਾਂ ਦਾ ਬਾਬਾ ਜੀ ਆਇਆ ਸੀਗਾ, 3 ਮਹੀਨੇ ਉਹ ਮੁੰਡੇ ਨੂੰ ਆਏ ਨੂੰ ਹੋ ਗਏ, ਉਹਨੂੰ ਬਿਮਾਰੀਆਂ ਸੀ ਭਿਆਨਕ। ਉਹਦਾ ਅਸੀਂ ਪੁੱਛਿਆ ਵੀ ਆ ਕਿ ਅਸੀਂ ਗੁਰਦੁਆਰੇ ਨੇ ਸਾਡੀ ਮਦਦ ਕੀਤੀ, ਭੈਣ ਭਰਾਵਾਂ ਨੇ ਸਾਡੀ ਮਦਦ ਕੀਤੀ, ਸਾਰੇ ਹੱਥ ਪੱਲਾ ਜੋੜਿਆ ਕਿ ਇਹਦਾ ਪਿਓ ਸਿਰ ਤੇ ਆ ਤੇ ਇਹਦੀ ਜਿਹੜੀ ਡੈੱਡ ਬੋਡੀ ਭੇਜਣੀ ਆ। ਉੱਥੇ ਜੀ ਫੋਨਲ ਵਾਲਿਆਂ ਕਹਿ ਤਾ ਇਹਨੂੰ ਬਿਮਾਰੀਆਂ ਜ਼ਿਆਦਾ ਤੇ ਅਸੀਂ ਭੇਜ ਨਹੀਂ ਸਕਦੇ। ਅਸੀਂ ਬਾਬਾ ਜੀ ਨੂੰ ਨਾਲ ਲੈ ਕੇ ਬਕਾਇਦਾ ਉਹਦੀ ਡੈੱਡ ਬੋਡੀ ਦਾ ਸੰਸਕਾਰ ਕਰਾਇਆ, ਉਹਦੀ ਅਰਦਾਸ ਕਰਾਈ, ਉਹਦੇ ਫੁੱਲ ਇੰਡੀਆ ਭੇਜੇ। ਮੈਂ ਚਾਹੁੰਦਾ ਮੈਂ ਕਿਤੇ ਨਾ ਕਿਤੇ ਸਾਨੂੰ ਇਹ ਜ਼ਰੂਰ ਹੋਣਾ ਚਾਹੀਦਾ ਕਿ ਕੋਈ ਵੀ ਲਵਾਰਸ ਕਹਿ ਕੇ ਇੱਥੇ ਨਾ ਫੂਕੇ, ਇਹਨਾਂ ਜੀਆਂ ਦੀ ਮਦਦ ਹੋਣੀ ਚਾਹੀਦੀ ਹੈ। ਤੇ ਉਹਦੇ ਵਾਸਤੇ ਜ਼ਰੂਰੀ ਨਹੀਂ ਹੁੰਦਾ ਕਿ ਆਪਣੇ ਜੇ ਕਿਸੇ ਨੇ ਬੋਲਿਆ, ਸਾਡੇ ਵਿੱਚ ਏਕਤਾ ਹੈ ਨਹੀਂ ਆ ਜੀ।
ਹੋਰ ਕੰਮ ਕਰਦੇ।
ਲਾਲੀ ਜੀ, ਇੱਕ ਗੱਲ ਤੁਹਾਡੇ ਨਾਲ ਮੈਂ ਸ਼ੇਅਰ ਕਰਦੇ ਆ, ਸਾਹਿਲ ਜੀ ਨੇ ਵੀ ਤੁਹਾਡੇ ਨਾਲ ਕੁਝ ਸਵਾਲ ਇਹਨਾਂ ਦੇ ਵੀ ਆ ਤੇ ਮੇਰੇ ਵੀ ਕੁਝ ਸਵਾਲ ਆ। ਤੁਹਾਡੇ ਅੰਦਰ ਵੀ ਉਹੀ ਬਲੱਡ ਆ, ਕਲਰ ਆ, ਜਿਹੜਾ ਗੋਰਿਆਂ ਦੇ ਬਲੱਡ ਦਾ ਰੰਗ ਵੀ ਲਾਲ ਆ ਤੇ ਤੁਹਾਡੇ ਵੀ ਬਲੱਡ ਦਾ ਰੰਗ ਲਾਲ ਆ ਤੇ ਮੇਰੇ ਦਾ ਵੀ ਲਾਲ ਆ ਤੇ ਕਾਲਿਆਂ ਦਾ ਵੀ ਰੰਗ ਲਾਲ ਹੀ ਹੋਣਾ ਆ, ਚੀਨੀਆਂ ਦਾ ਵੀ ਲਾਲ ਹੀ ਹੋਣਾ ਹੈ ਨਾ, ਸਾਰਿਆਂ ਦਾ ਨਾ।
ਲਾ ਲਿਆ ਜੀ। ਹਾਂਜੀ
ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਾਂ ਕਿ ਜਿਹੜੇ ਲੋਕ ਗੋਰੇ ਲੋਕ ਆ, ਜੇ ਗੋਰੇ ਦਾ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਕੰਮ ਦੇ ਉੱਤੇ, ਉਹਦੇ ਕੰਮ ਦੇ ਉੱਤੇ ਐਕਸੀਡੈਂਟ ਹੋ ਜਾਂਦਾ ਆ ਤੇ ਉਹਦੇ ਜਿਹੜੀ ਆ ਉਹਨੂੰ ਪੂਰੀ ਜਿਹੜੀ ਆ ਉਹ ਮਿਲਦੀ ਆ, ਉਹਨੂੰ ਹੈਲਪ ਮਿਲਦੀ ਗੌਰਮੈਂਟ ਵੱਲੋਂ ਵੀ, ਉਹਨੂੰ ਇੰਸ਼ੋਰੈਂਸ ਕੰਪਨੀ ਵੱਲੋਂ ਵੀ, ਇਹਨਾਂ ਦੇ ਸਾਰਾ ਉਹਨਾਂ ਦੇ ਫੈਮਿਲੀ ਕਲੇਮ ਵੀ ਹੁੰਦਾ ਵਾ, ਸਭ ਕੁਝ ਹੁੰਦਾ ਤੇ ਇੱਕ ਭਾਰੀ ਹਰਜਾਨਾ ਮਿਲਦਾ। ਜਿਵੇਂ ਹੁਣ ਪੁੱਤ ਫੌਜ ਦੇ ਵਿੱਚ ਗਿਆ ਹੋਵੇ, ਬਾਰਡਰ ਤੇ ਜਾ ਕੇ ਅਣਹੋਣੀ ਘਟਨਾ ਹੋ ਜਾਂਦੀ ਆ ਤੇ ਸਰਕਾਰ ਕਰੋੜਾਂ ਰੁਪਈਆ ਜਿਹੜਾ ਵਾ ਉਹ ਇੱਥੇ ਦਿੰਦੀ ਆ, ਹਨਾ, ਸਾਰਾ ਕੁਝ ਹੁੰਦਾ ਹਨਾ।
ਹਾਂਜੀ
ਤੇ ਕਿਤੇ ਗੱਡੀ ਦੇ ਵਿੱਚ ਐਕਸੀਡੈਂਟ ਹੋ ਜਾਵੇ ਤਾਂ ਤਾਂ ਵੀ ਮਿਲ ਜਾਂਦਾ। ਹੁਣ ਗੱਲ ਤੇ ਇਹ ਆ ਕਿ ਜਿਹੜੇ ਕੱਚੇ ਮੁੰਡਿਆਂ ਦੀਆਂ ਮੌਤਾਂ ਜਿਹੜੀਆਂ ਹੁੰਦੀਆਂ ਆ ਜਾਂ ਐਕਸੀਡੈਂਟ ਹੁੰਦੇ ਆ, ਉਹਨਾਂ ਨੂੰ ਕਲੇਮ ਨਹੀਂ ਦਿੰਦੇ ਮਾਲਕ, ਝੂਠ ਲਿਖਾ ਦਿੰਦੇ, ਹਸਪੀਟਲਾਂ 'ਚ ਜਾ ਕੇ ਲਿਖਾ ਦਿੰਦੇ ਕਿ ਇਹਨਾਂ ਦੇ ਘਰਾਂ 'ਚ ਸੱਟ ਲੱਗੀ, ਇਹ ਪੌੜੀਆਂ ਤੋਂ ਡਿੱਗ ਗਏ ਆ ਜਾਂ ਇੱਦਾਂ ਹੋ ਗਈ ਜਾਂ ਉੱਦਾਂ ਹੋ ਗਈ। ਇਹ ਗੱਲਾਂ ਬਹੁਤ ਸਾਹਮਣੇ ਆਉਂਦੀਆਂ ਨੇ ਜੀ। ਜਿਹੜੇ ਲੋਕ ਪੱਕੇ ਨੇ, ਹੁਣ ਸਾਈਪ੍ਰੈਸ ਵਾਲਾ ਮੁੰਡਾ ਤਾਂ ਪੱਕਾ ਸੀਗਾ, ਪੱਕੇ ਉਹਦੇ ਕੋਲ ਪੇਪਰ ਸੀਗੇ, ਐਕਸੀਡੈਂਟ ਹੋਇਆ, ਕੀ ਗੱਲ ਉਹਦਾ ਮਾਲਕ ਜਿਹੜਾ ਸਾਹਿਲ ਤੇ ਲਾਲੀ ਭਾਜੀ, ਕਿ ਉਹਦਾ ਮਾਲਕ ਸਿਰਫ 2000 ਯੂਰੋ ਦੇ ਕੇ ਉਹਨੇ ਗੱਲ ਖਤਮ ਕਰ ਦਿੱਤੀ ਤੇ ਸਾਡੀ ਕਮਿਊਨਿਟੀ ਨੇ ਵੀ ਕੋਈ ਚੰਗੀ ਭਲੀ ਆਵਾਜ਼ ਨਹੀਂ ਉਠਾਈ।
ਹੂੰ
ਇਸ ਲਈ ਹੁਣ ਜਿਹੜੇ ਇੱਥੇ ਮੁੰਡੇ ਆ ਆਪਣੇ ਸਾਰਿਆਂ ਨੇ ਇੱਕੋ ਜਿਹੇ ਆ, ਆਪਾਂ ਇਕੁਅਲ ਆ ਇਸ ਦੇਸ਼ ਦੇ ਵਿੱਚ ਨਾ, ਸਾਰੇ ਇਕੱਠੇ ਆ। ਇਹ ਬੜਾ ਇੱਕ ਸਮੱਸਿਆ ਬਣੀ ਆ ਕਿ ਸਾਡੇ ਲੋਕਾਂ ਨੂੰ ਗਾਈਡ ਨਹੀਂ ਕੋਈ ਕਰ ਰਿਹਾ, ਜਾਂ ਜਦੋਂ ਕਿਸੇ ਦੇ ਸੱਟ ਲੱਗਦੀ ਆ ਉਹ ਜ਼ਿੰਦਗੀ ਭਰ ਲਈ ਅਪਾਹਜ ਹੋ ਜਾਂਦਾ, ਪਰ ਉਹ ਉੱਤੇ ਦੋਸ਼ ਵੀ ਨਹੀਂ ਲਾਉਂਦਾ ਜਿਹੜੇ ਬੰਦੇ ਦਾ ਕਰਕੇ ਉਹਦੇ ਸੱਟ ਲੱਗੀ ਆ।
ਜੀ।
ਇਹਦਾ ਕਾਰਨ ਭਾਜੀ ਤੁਹਾਨੂੰ ਮੈਂ ਦੱਸਦਾ, ਅੱਜ ਮੇਰੀ ਆਵਾਜ਼ ਤੁਹਾਡੇ ਇਸ ਮਾਧਿਅਮ ਰਾਹੀਂ ਇਟਲੀ ਵੀ ਜਾਊਗੀ, ਗ੍ਰੀਸ ਵੀ ਜਾਊਗੀ, ਸਪੇਨ ਵੀ ਜਾਊਗੀ।
ਜੀ
ਹੁਣ ਮੈਂ ਤੁਹਾਨੂੰ ਦੱਸਦਾ ਕਿ ਜਿਹੜੇ ਜਦੋਂ ਕੱਚੇ ਆਉਂਦੇ ਨਾ ਇੱਥੇ, ਉਹਨਾਂ ਨੂੰ ਇਟਲੀ ਦੇ
ਜੀ
ਹੂੰ
ਵਿੱਚ ਵੀ ਅੱਜ ਤੱਕ ਕਮਾਈ ਆਉਣੀ। ਇਟਲੀ ਵਿੱਚ ਲੋਕ ਕੀ ਕਰਦੇ ਆ ਕਿ ਜਿੱਦਾਂ ਗਾਵਾਂ ਦੇ ਫਾਰਮ ਤੇ ਰਖਾ ਤਾ, ਖੇਤੀਬਾੜੀ ਤੇ ਰਖਾ ਤਾ, ਜੇ ਪਿੱਛੋਂ 11 ਯੂਰੋ 12 ਯੂਰੋ ਘੰਟੇ ਦੇ ਆਉਂਦੇ, ਮੁੰਡੇ ਨੂੰ ਦੇਣੇ 4 ਯੂਰੋ, ਉਹਦੇ ਵਿੱਚੋਂ ਵੀ ਪੈਸੇ ਖਾਣੇ ਆ, ਮਾਲਕਾਂ ਕੋਲ ਵੀ ਪੈਸੇ ਖਾਣੇ ਆ, ਫਿਰ ਮਾਲਕਾਂ ਨੇ ਕੰਟਰਾਟੋ ਵੇਚ ਵੇਚ ਕੇ ਪੇਪਰ ਬਣਾਉਣੇ ਆ, ਫਿਰ ਇਹਨਾਂ ਇੰਡੀਆ ਤੋਂ ਵੀ ਬੰਦੇ ਸੱਦਣੇ ਆ।
ਜੀ
ਜਦੋਂ ਕੋਈ ਅਬੀ ਨਬੀ ਹੋ ਜਾਂਦੀ ਆ, ਇਹ ਕੋਸ਼ਿਸ਼ ਇਹ ਕਰਦੇ ਆ ਕਿ ਮਾਲਕਾਂ ਨਾਲ ਭੱਜ ਪੂਰਦੇ ਆ, ਚਾਹੇ ਸਾਈਪਰਸ ਦੀ ਗੱਲ ਕਰ ਲਿਓ, ਚਾਹੇ ਕਿਸੇ ਦੀ, ਕਿਸੇ ਨੇ ਨਹੀਂ ਕਹਿੰਦਾ, ਸਿਰਫ ਤੇ ਸਿਰਫ ਆਪਣੇ ਲਾਲਚ ਵਾਸਤੇ ਕੁਝ ਠੱਗ, ਕੁਝ ਚੋਰ ਲੋਕ ਕੱਚੇ ਆਏ ਬੰਦੇ ਨੂੰ ਏਦਾਂ ਵਰਤਦੇ ਆ ਕਿ ਜਿੱਦਾਂ ਇੱਕ ਗੁਲਾਮ ਬੰਦਾ ਹੁੰਦਾ।
ਜੀ
ਇਹ ਮੈਂ ਆਪਣੀ ਕਮਜ਼ੋਰੀ ਇੱਕ ਮੰਨਦਾ ਕਿ ਸਾਡੀ ਪੰਜਾਬੀ ਕਮਿਊਨਿਟੀ ਦੀ, ਓਦਾਂ ਸਾਡੇ ਮੁੰਡੇ ਲੜਨ ਝਗੜਨ ਨੂੰ, ਵੀਡੀਓ ਪਾਉਣ ਨੂੰ ਹਰ ਬੰਨੇ ਤੇਜ਼ ਆ। ਜਦੋਂ ਕਿਸੇ ਮਾਂ ਦਾ ਪੁੱਤ ਮਰਦਾ, ਫਿਰ ਯਾਰੀਆਂ ਕਾਹਤੋਂ ਪੁਗਾਉਂਦੇ ਆ, ਗੋਰਿਆਂ ਦਾ ਸਾਥ ਕਾਹਤੋਂ ਦਿੰਦੇ ਆ? ਗੋਰੇ ਖੁਦ ਕਹਿੰਦੇ ਆ ਕਿ ਤੁਹਾਡਾ ਪੁੱਤ ਮਰਿਆ, ਸਾਡੇ ਕੋਲ ਪੈਸੇ ਲੈ ਲਓ। ਤੇ ਲੋਕ ਆਪਣੇ ਘਰਾਂ 'ਚ ਪੈਸੇ ਲੈਂਦੇ ਆ, ਆਪਣੀਆਂ ਯਾਰੀਆਂ ਪੁਗਾ ਜਾਂਦੇ ਆ। ਕਿਤੇ ਨਾ ਕਿਤੇ ਸਾਡੇ ਨੌਜਵਾਨਾਂ ਨੂੰ ਜਾਗਣਾ ਪੈਣਾ, ਕਿਤੇ ਨਾ ਕਿਤੇ ਅੱਗੇ ਸੋਸ਼ਲ ਮੀਡੀਆ ਤੇ ਆਉਣਾ ਪੈਣਾ, ਉਹਨਾਂ ਦਾ ਇਨਸਾਫ ਦਵਾ ਸਕਦੇ ਆ। ਮੈਂ ਬਹੁਤ ਵਾਰੀ ਇਹ ਪਿੱਟ ਪਿੱਟ ਮਰ ਗਿਆ ਕਿ ਸਾਡੇ ਜਿਹੜੇ ਮੁੰਡੇ ਆ, ਇਹ ਇਦਾਂ ਅੱਗੇ ਨਹੀਂ ਆਉਂਦੇ। ਇਹ ਅੱਜ ਤੁਹਾਡੇ ਘਰ ਅੱਗ ਲੱਗੀ, ਕੱਲ੍ਹ ਕਿਸੇ ਹੋਰ ਘਰ ਅੱਗ ਲੱਗੂ। ਜਿਸ ਤਰ੍ਹਾਂ ਸਤਨਾਮ ਸਿੰਘ ਇਟਲੀ ਦੇ ਵਿੱਚ ਪੂਰਾ ਹੋਇਆ, ਇੱਕ ਰੋਸ ਸਾਰੇ ਨੇ ਉਹਦੇ ਘਰ ਦੇ ਤੱਕ, ਉਹਦੇ ਪੇਪਰ ਬਣਾਉਣ ਤੱਕ ਉਹਦੇ ਪਰਿਵਾਰ ਦੀ ਗੱਲ ਕੀਤੀ ਆ, ਉਹਦਾ ਹਰਜਾਨਾ ਵੀ ਭਰਿਆ ਗਿਆ। ਕਹਾ ਜੇ ਮੁੰਡੇ ਆਪਣੇ, ਪਰ ਇਹ ਜਿਹੜਾ ਪੈਸਾ ਨਾ, ਇਹ ਕਬਰਾਂ ਵਿੱਚ ਵੀ ਨਾਲ ਨਹੀਂ ਜਾਣਾ। ਇਹ ਸਾਡੇ ਲੋਕ ਜਿਹੜੇ ਪੰਜਾਬੀ ਲੋਕ ਆ ਜਾਂ ਕੋਈ ਵੀ ਆ, ਆਪਣਾ ਢਿੱਡ ਭਰਨ ਵਾਸਤੇ ਦੂਜਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਆ। ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਚੈਨਲ ਖੁੱਲਣਗੇ, ਕਿਤੇ ਨਾ ਕਿਤੇ ਇਹ ਜਾਗਰੂਕਤਾ ਆਪਣੇ ਪੰਜਾਬੀਆਂ ਦੇ ਵਿੱਚ ਆਊਗੀ ਤੇ ਇਹਨਾਂ ਨੂੰ ਤਾਂ ਨੱਥ ਪੈਣੀ, ਤਾਂ ਇਨਸਾਫ ਮਿਲਣਾ। ਨਹੀਂ ਤੇ ਮਾਪੇ ਇਦਾਂ ਰੋਂਦੇ ਰਹਿ ਜਾਣਗੇ, ਗੋਰੇ ਆਪਣਾ ਇਨਸਾਫ ਆਪੇ ਲੈ ਲੈਂਦੇ ਆ।
ਜੀ। ਲਾਲੀ ਭਾਈ, ਜਿੱਦਾਂ ਤੁਸੀਂ ਦੱਸਿਆ ਕਿ ਪੰਜਾਬ ਤੋਂ ਮੁੰਡੇ ਆਂਦੇ, ਕੱਚੇ ਆਂਦੇ ਆ, ਉਹ ਦੇਖਦੇ ਆ ਕਿ ਬਾਹਰਲੀ ਲਾਈਫ ਬਹੁਤ ਵਧੀਆ ਆ। ਦੇਖਦੇ ਆ, ਜਿੱਦਾਂ ਕਿ ਤੁਸੀਂ ਗੱਲ ਕੀਤੀ ਹੈ ਕਿ ਮੌਤਾਂ ਹੋਣ ਦਾ ਕਾਰਨ ਕੀ ਆ, ਇੱਕ ਤਾਂ ਟੈਨਸ਼ਨ ਹੋ ਗਈ, ਦੂਜਾ ਹੋ ਗਿਆ ਜਾਂ ਫਿਰ ਡਰੱਗ ਲੈਣੀ ਸ਼ੁਰੂ ਕਰ ਦਿੱਤੀ ਜਾਂ ਸ਼ਰਾਬਾਂ ਪੀਣੀਆਂ ਸ਼ੁਰੂ ਕਰਤੀਆਂ, ਬਾਕੀ ਗੁੱਟਬਾਜੀ ਹੋ ਗਈ, ਠੀਕ ਹੈ, ਕਿਉਂਕਿ ਮੁੰਡੇ ਜਿਹੜੇ ਯੰਗ ਬਲੱਡ ਆਂਦੇ ਆ ਤੇ ਉਹਨਾਂ ਦਾ ਖੂਨ ਗਰਮ ਹੁੰਦਾ ਹੈ ਤੇ ਬਹੁਤ ਜਲਦੀ ਹੀ ਗੁੱਟਬਾਜ਼ੀਆਂ ਵਿੱਚ ਲੜ ਪੈਂਦੇ ਨੇ।
ਜੀ।
ਤੇ ਇੱਥੇ ਇਹ ਮੇਰਾ ਸਵਾਲ ਇਹ ਹੈ ਕਿ ਜਦੋਂ ਇੱਕ ਮੁੰਡਾ ਪੰਜਾਬ ਤੋਂ ਜਾਂ ਫਿਰ ਕਿਸੇ ਹੋਰ ਦੇਸ਼ ਤੋਂ ਸਪੇਨ ਜਾਂ europe ਵਿੱਚ ਕਿਸੇ ਵੀ ਕੰਟਰੀ ਦੇ ਵਿੱਚ ਆਉਂਦਾ ਆ, ਉਹਨੂੰ ਆਉਣ ਤੋਂ ਪਹਿਲਾਂ ਇਹ ਚੀਜ਼ ਸੋਚਣੀ ਚਾਹੀਦੀ ਹੈ ਕਿ ਨਹੀਂ ਚਾਹੀਦੀ ਕਿ 3 ਸਾਲ ਜਾਂ ਜਦ ਤੱਕ ਉਹਦੇ ਪੇਪਰ ਨਹੀਂ ਬਣਦੇ, ਉਹਨੂੰ ਪੂਰਾ ਸਟਰਗਲ ਕਰਨਾ ਪੈਣਾ ਆ, ਉਹਨੂੰ ਘੱਟ ਤਨਖਾਹ ਤੇ ਕੰਮ ਕਰਨਾ ਪੈਣਾ ਆ, ਕਿਤੇ ਨਾ ਕਿਤੇ ਉਹਦੇ ਪੈਸੇ ਵੀ ਮਰਨਗੇ। ਠੀਕ ਹੈ, ਇਹ ਚੀਜ਼ਾਂ ਉਹਨੂੰ ਪਹਿਲਾਂ ਸੋਚਣੀਆਂ ਚਾਹੀਦੀਆਂ ਕਿ ਨਹੀਂ ਚਾਹੀਦੀਆਂ?
ਭਾਜੀ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਹਰਭਜਨ ਮਾਨ ਦਾ ਇੱਕ ਗਾਣਾ ਆਉਂਦਾ, ਉਹਦੇ ਵਿੱਚ ਉਹ ਇੰਡੀਆ ਤੋਂ ਅਮਰੀਕਾ ਪਹੁੰਚਦਾ, ਅਮਰੀਕਾ 'ਚ ਗੱਡੀਆਂ ਵੀ ਲੈਂਦਾ, ਉਹ ਫਿਰ ਵਤਨ ਵੀ ਮੁੜਦਾ। ਸਾਡੇ ਜਿਹੜੇ ਨਵੇਂ ਮੁੰਡੇ ਆਉਂਦੇ ਆ, ਉਹਨਾਂ ਨੂੰ ਐਂ ਹੀ ਲੱਗਦਾ ਵਾ ਕਿ ਜਿੱਦਾਂ ਆਪਣੇ ਇੱਕ ਗਿਆ ਬੰਦਾ ਪੱਕਾ ਹੋ ਕੇ ਆ ਗਿਆ। ਉੱਥੇ ਕੋਈ ਵੀ ਨਹੀਂ ਦੱਸਦਾ ਵੀ ਜਿਹੜਾ ਇੱਥੇ ਬਾਹਰ ਕੰਮ ਕਰਨਾ ਪੈਂਦਾ ਵਾ, ਜੇ ਤੁਹਾਡੇ ਕੋਲ ਵੀਜ਼ਾ ਨਹੀਂ ਹੈ ਤੇ ਤੁਹਾਡੀ ਪ੍ਰੋਬਲਮ ਆ ਕਿ ਤੁਸੀਂ ਕਿਰਾਇਆ ਵੀ ਤਾਰਨਾ, ਤੁਹਾਡੀ ਪ੍ਰੋਬਲਮ ਆ ਕਿ ਤੁਹਾਨੂੰ ਕੋਈ ਵੀ ਕੰਮ ਗਲਤ ਮਲਤ ਕੁਛ ਵੀ ਕੰਮ ਮਿਲ ਸਕਦਾ। ਕਿਸੇ ਦੇ ਸੁਣੇ ਸੁਣੇ, ਕਿਸੇ ਨਾਲ ਕਹੇ ਤੇ ਤੁਸੀਂ ਆ ਜਾਂਦੇ ਆ ਨਾ, ਪਰ ਜਿਹੜਾ ਇੱਥੇ ਸਟਰਗਲ ਕਰਨਾ ਪੈਂਦਾ, ਇਹ ਬਿਲਕੁਲ ਇੱਕ ਸੱਚ ਆ।
ਜਦੋਂ ਤੁਸੀਂ ਇੱਥੇ ਆਉਂਦੇ ਆ, ਇਹ ਤੁਸੀਂ ਆਪਣੇ ਮਾਂ ਪਿਓ ਦਾ ਪਿਆਰ ਭੁੱਲ ਜਾਓ ਕਿ ਤੁਹਾਨੂੰ ਕੋਈ ਇੱਥੇ ਜੱਫੀਆਂ ਪਾਊ, ਤੁਹਾਨੂੰ ਬਣੀ ਬਣਾਈ ਚਾਹ ਮਿਲੂਗੀ ਜਾਂ ਤੁਹਾਡੇ ਆਉਂਦਿਆਂ ਹੀ ਪੈਸੇ ਪੂਰੇ ਹੋ ਜਾਣਗੇ। ਜੇ ਤਾਂ ਤੁਹਾਡੇ ਮਨ ਦੇ ਵਿੱਚ ਹੈਗੀ ਆ ਮੈਂ ਕੁਝ ਕਰਨਾ, ਤਾਂ ਤੁਹਾਨੂੰ ਸੁਣਨਾ ਪੈਣਾ। ਜੇ ਤੁਸੀਂ ਤਰੱਕੀ ਕਰਨੀ ਚਾਹੁੰਦੇ ਆ, ਫਿਰ ਜੇ ਵੀ ਕੁਝ ਵੀ ਆ, ਪਰ ਤੁਸੀਂ ਇਹ ਭੁੱਲ ਜਾਓ, ਆਉਂਦਿਆਂ ਤੁਹਾਡੇ ਪੇਪਰ ਬਣ ਜਾਣਗੇ, ਆਉਂਦਿਆਂ ਮਰਸਡੀਆਂ ਗੱਡੀਆਂ ਮਿਲ ਜਾਣਗੀਆਂ, ਆਉਂਦਿਆਂ ਤੁਹਾਡੀ ਜ਼ਿੰਦਗੀ ਸੂਤਰ ਹੋ ਜਾਊਗੀ। ਇਸ ਕਰਕੇ ਕਿਸੇ ਨਾ ਕਿਸੇ ਚੰਗੇ ਇਨਸਾਨ ਤੋਂ ਤੁਸੀਂ ਪਤਾ ਕਰੋ ਕਿ ਕਿਸ ਦੇਸ਼ ਵਿੱਚ।
ਲਾਲੀ ਜੀ, ਤੁਸੀਂ ਤੇ ਵੀਡੀਓ ਪਾ ਕੇ ਲੋਕਾਂ ਨੂੰ ਦੱਸਦੇ ਰਹਿੰਦੇ ਆ ਗੋਡੇ ਕਿੱਦਾਂ ਦੁਖਦੇ ਆ, ਕਿੱਦਾਂ ਮਿਹਨਤ ਹੁੰਦੀ ਆ, ਸਵੇਰੇ ਸ਼ਾਮ ਹੈਲਮਟ ਲੈ ਕੇ ਕਿੱਦਾਂ ਡਿਲੀਵਰੀਆਂ ਹੁੰਦੀਆਂ ਵਾ। ਤੁਸੀਂ ਤੇ ਲੋਕਾਂ ਨੂੰ ਦਿਖਾ ਰਹੇ ਹੋ, ਪਰ ਤੁਹਾਡੀਆਂ ਵੀਡੀਓ ਦੇਖ ਕੇ ਕਿਸੇ ਨੂੰ ਸਮਝ ਆਉਂਦੀ ਆ ਕਿ ਨਹੀਂ ਆਉਂਦੀ, ਕਿ ਕਹਿੰਦੇ ਵੀ ਅਸੀਂ ਵੀ ਲਾਲੀ ਬਟਾਲਾ ਹੀ ਬਣਨਾ ਵਾ ਤੇ ਜਰਮਨ ਜਾ ਕੇ?
ਇਹ ਬਾਈ ਜੀ ਗੱਲ ਏਦਾਂ ਵਾ ਕਿ ਜੋ ਜੋ ਦੇਖਦਾ ਹੈ ਉਹ ਵਿਕਦਾ ਹੈ। ਜੇ ਮੈਂ ਵੀਡੀਓ ਸੱਚੀਆਂ ਪਾਉਣਾ ਤੇ ਕੁਝ ਕਿੰਨੇ ਵੀਰ ਜਿਹੜੀਆਂ ਜੱਲਾਂ ਦੀਆਂ ਗੱਡੀਆਂ ਘਮਾਉਂਦਿਆਂ ਦੀਆਂ, ਉਹ ਪਤਾ ਨਹੀਂ ਗੱਡੀਆਂ ਇਹ ਕਿਸ਼ਤਾਂ ਤੇ ਲਈਆਂ ਜਾਂ ਕਿਸੇ ਦੀ ਗੱਡੀ 'ਚ ਬੈਠਾ। ਹਰ ਬੰਦਾ ਚਾਹੁੰਦਾ ਕਿ ਜਿੱਦਾਂ ਦੀ ਉਹ ਵੀਡੀਓ ਪਾਈ ਆ, ਬਸ ਮੈਂ ਉਦਾਂ ਦਾ ਹੀ ਜਾ ਕੇ ਬਣਾਂ। ਪਰ ਮੇਰੇ ਵੀਰ, ਤੁਸੀਂ ਵੀ ਕਿਤੇ ਵੀ ਜਾ, ਕਿਸੇ ਵੀ ਦੇਸ਼ ਵਿੱਚ ਜਾ ਕੇ ਵੇਖ ਲਓ, ਕਿੱਥੇ ਬਰਫਾਂ ਪੈਂਦੀਆਂ, ਕਿੱਦਾਂ ਬੂਟ ਪਾ ਕੇ ਕਿੱਦਾਂ
ਹੂੰ
ਵਿੱਚ ਕੰਮ ਕਰਨੇ। ਉਹ ਅਸੀਂ ਤੇ ਵੀਰ ਜੀ ਸੱਚ ਦੱਸਦੇ ਹਾਂ ਵੀ ਮੇਰਾ ਖਿਆਲ ਹੈ ਜਿਹੜਾ ਬੰਦਾ ਇੱਥੇ ਆ, ਕਿਸੇ ਦੇ ਵਾਲ ਉੱਡਦੇ, ਕਿਸੇ ਦੇ ਗੋਡੇ, ਕਿਸੇ ਦੇ ਮੋਢੇ, ਕੋਈ ਨਾ ਕੋਈ ਦਿੱਕਤ ਬਾਈ ਜੀ ਚੱਲ ਪੈਂਦੀ ਆ। ਤੇ ਬਿਲਕੁਲ ਇਹ ਹੌਲੀ ਹੌਲੀ ਜਿਹੜਾ ਵਾ ਸਰੀਰ
ਹੂੰ ਹਾਂ।
ਕਿਸੇ ਨੂੰ ਕੋਈ ਟੈਨਸ਼ਨ ਨਹੀਂ, ਕਿਸੇ ਨੂੰ।
ਜਿੱਦਾਂ ਤੁਸੀਂ ਜ਼ਿੰਦਗੀ ਜਿਉਂਦੇ ਹੋ, ਇਦਾਂ ਤਾਂ ਲੱਗਦਾ ਨਹੀਂ ਕੋਈ ਟੈਨਸ਼ਨ ਹੈਗੀ ਤੁਹਾਨੂੰ। ਇਹਦੇ ਤੁਸੀਂ ਤਾਂ ਸਾਰਾ ਦਿਨ ਖੁਸ਼ ਰਹਿੰਦੇ ਹੋ, ਹੱਸਦੇ ਰਹਿੰਦੇ ਹੋ, ਚਾਚਾ ਚਾਚਾ ਕਹਿੰਦੇ ਹੋ, ਸੋਸ਼ਲ ਮੀਡੀਆ ਤੇ ਹਮੇਸ਼ਾ ਛਾਏ ਹੀ ਰਹਿੰਦੇ ਹੋ।
ਜੀ ਜੀ।
ਕਦੇ ਕਿਸੇ ਤਰ੍ਹਾਂ ਕਿਸੇ ਐਂਗਲ 'ਚ ਵੀਡੀਓ ਪਾਉਂਦੇ ਹੋ, ਕਦੇ ਕਿਸੇ 'ਚ ਪਾਉਂਦੇ ਹੋ, ਲੋਕਾਂ ਨੂੰ ਰੋਂਦਿਆਂ ਨੂੰ ਵੀ ਹਸਾ ਦਿੰਦੇ ਹੋ।
ਜਿੱਦਾਂ ਤੁਸੀਂ ਗੱਲ ਕੀਤੀ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਦੇਖ ਕੇ ਲੋਕੀ ਜਿੱਦਾਂ ਕੋਈ ਗੱਡੀ ਵਿੱਚ ਫੋਟੋ ਪਾਉਂਦਾ ਆ, ਵੀਡੀਓ ਪਾਉਂਦਾ ਹੈ, ਕਿ ਉਹ ਵੀ ਉਹਦਾ ਦੂਸਰੇ ਬੰਦੇ ਦਾ ਵੀ ਦਿਲ ਕਰਦਾ ਕਿ ਮੈਂ ਵੀ ਫੋਟੋ ਪਾਵਾਂ, ਮੈਂ ਵੀ ਗੱਡੀ ਲਵਾਂ, ਮੇਰੇ ਕੋਲ ਵੀ ਕਾਰ ਹੋਵੇ, ਘਰ ਹੋਵੇ, ਸਭ ਕੁਝ ਹੋਵੇ।
ਹੂੰ
ਪਰ ਜਦੋਂ ਆਪਾਂ ਉਹਨਾਂ ਨੂੰ ਪੰਜਾਬ ਵਿੱਚ ਬੈਠੇ ਹੋਏ ਮੁੰਡਿਆਂ ਨੂੰ ਜਦੋਂ ਆਪਾਂ ਦੱਸਦੇ ਹਾਂ ਕਿ ਅਸਲੀਅਤ ਕੀ ਆ, ਪਰ ਅੱਗੇ ਰਿਪਲਾਈ ਇਹ ਆਉਂਦਾ ਆ, ਕਹਿੰਦੇ ਨੇ ਕਿ ਤੁਸੀਂ ਉੱਥੇ ਜਾ ਕੇ ਸੈੱਟ ਹੋ ਗਏ ਹੋ, ਤੁਸੀਂ ਗੱਡੀਆਂ ਕਾਰਾਂ ਲੈ ਲਈਆਂ ਤੇ ਸਾਨੂੰ ਆਉਣ ਤੋਂ ਕਿਉਂ ਰੋਕ ਰਹੇ ਹੋ?
ਕਹਿੰਦੇ ਅਸੀਂ 2 ਨੰਬਰ 'ਚ ਕੰਮ ਕਰਦੇ ਹਾਂ। ਬਿਲਕੁਲ ਜੀ, ਜੇ ਹੁਣ ਕਿਸੇ ਨੇ ਮੰਨ ਲਓ ਕਿ ਪਾਸਪੋਰਟ ਮਿਲ ਗਿਆ ਜਾਂ ਵੀਜ਼ਾ ਮਿਲ ਗਿਆ, ਕਿਸੇ ਨੇ ਰੈਸਟੋਰੈਂਟ ਖੋਲ੍ਹਿਆ, ਕਿਸੇ ਨੇ ਕਿਸ ਤਰ੍ਹਾਂ ਤਰੱਕੀ ਕੀਤੀ ਆ, ਇਸ ਤਰ੍ਹਾਂ ਦੇ ਇੰਡੀਆ ਦੇ ਵਿੱਚ ਵੀ ਲੋਕਾਂ ਨੇ ਬਹੁਤ ਤਰੱਕੀਆਂ ਕੀਤੀਆਂ। ਉੱਥੇ ਰਹਿ ਕੇ ਵੀ ਕੰਮ ਹੋ ਸਕਦਾ, ਉੱਥੇ ਰਹਿ ਕੇ ਵੀ ਆਪਾਂ ਅਮੀਰ ਹੋ ਸਕਦੇ ਆ। ਤੁਸੀਂ ਕਿਤੇ ਵੀ ਜਾ ਕੇ ਦੇਖ ਲਿਓ ਭਾਜੀ, ਹਰ ਬੰਦੇ ਨੂੰ 12-12।
ਤੁਸੀਂ ਕਿਹਾ ਲਾਲੀ ਸਾਹਿਬ, ਤੁਹਾਨੂੰ ਚਲੋ ਹਾਸੇ ਦਾ ਇੱਕ ਸਵਾਲ ਹੀ ਮੇਰਾ ਆ, ਚਲੋ ਆਪਾਂ ਇੰਨੇ ਸੀਰੀਅਸ ਵੀ ਹੋ ਗਏ ਮੁੱਦੇ ਦੇ ਉੱਤੇ, ਤੇ ਲਾਲੀ ਸਾਹਿਬ ਫਿਰ ਤੁਸੀਂ ਕਿਉਂ ਨਹੀਂ ਕੀਤੀ ਇੱਥੇ ਤਰੱਕੀ, ਤੁਸੀਂ ਇੱਥੇ ਕਿਉਂ ਆ ਗਏ ਹੋ?
ਜੀ ਮੈਂ
ਹਾਂਜੀ।
ਤੁਸੀਂ ਪੰਜਾਬ ਵਿੱਚ, ਤੁਸੀਂ ਵੀ ਉਹਨਾਂ ਦੀ ਗਿਣਤੀ 'ਚ ਹੀ ਆਉਂਦੇ ਆ ਫੇਰ, ਇਹਦਾ ਮਤਲਬ ਆਪਾਂ ਵੀ ਉਹਨਾਂ ਦੀ 'ਚ ਆ ਗਏ।
ਇੱਕ ਸੋਚਿਆ ਸੀ ਕਿ ਆਪਣੇ ਬਾਹਰ ਜਾਵਾਂਗੇ, ਸੋਚ ਕੇ ਤੇ ਇਹ ਆਏ ਕਿ 5-4 ਸਾਲ ਲਾਵਾਂਗੇ, ਕੋਈ ਘਰ ਕੁੱਲਾ ਪਾ ਕੇ ਫੇਰ ਵਾਪਸ ਮੁੜ ਜਾਂਗੇ। ਪਰ ਇਹ ਇੱਕ ਇਹੋ ਜਿਹੀ ਮਿੱਠੀ ਜੇਲ੍ਹ ਆ, ਬੰਦਾ ਸੈੱਟ ਹੁੰਦਾ ਹੁੰਦਾ ਆਪਣਾ ਸਾਰਾ ਕੁਝ ਗਵਾ ਬਹਿੰਦਾ। ਲੱਗਦਾ ਤੇ ਮੈਨੂੰ ਮੈਂ ਆਪਣੇ
ਬਿਲਕੁਲ ਬਿਲਕੁਲ ਸਹੀ ਗੱਲ ਕਹੀ ਹੈ।
ਆਪਣਾ ਕਿੰਨਾ ਕੁਝ ਗਵਾਇਆ ਜੀ, ਮੈਂ ਕਿੰਨਾ ਕੁਝ ਗਵਾਇਆ। ਜੇ ਕਾਸ਼ ਅੱਜ
ਜ਼ਿੰਦਗੀ ਦਾ ਅਸਲ ਸੱਚ ਆ ਲਾਲੀ ਵੀਰੇ, ਹੁਣ ਤੇਰੇ ਗੋਡੇ ਦੁਖਣ ਲੱਗ ਪਏ ਆ, ਡੇਲੀ ਕਈ ਵਾਰੀ ਹਸਪੀਟਲ ਚੋਂ ਅਸੀਂ ਵੀਡੀਓ ਪਾਉਂਦੇ ਆ। ਅਸੀਂ ਹੁਣ ਸਾਡੀਆਂ ਉਮਰਾਂ ਕਿੱਥੇ ਜਾ ਪਈਆਂ, ਕਿੱਦਾਂ ਦੇ ਅਸੀਂ ਨੌਜਵਾਨ ਗੱਭਰੂ ਇੱਥੇ ਆਏ ਸੀਗੇ, ਕੰਮ ਕਾਰ ਕਰਕੇ ਇਹਨਾਂ ਗੋਰਿਆਂ ਤੇ ਪੈਸਾ ਤਾਂ ਜ਼ਰੂਰ ਕਮਾ ਲਿਆ, ਪਰ ਮਿਹਨਤ ਵੀ ਬੜੀ ਕੀਤੀ ਆ, ਹਨਾ?
ਜੀ।
ਮੈਂ ਤਾਂ ਯੰਗ ਨੌਜਵਾਨਾਂ ਇਹ ਵੀਰਾਂ ਨੂੰ ਕਹਿਣਾ ਚਾਹੁੰਦਾ, ਦੇਖੋ ਉਹ ਤੁਸੀਂ ਪੜ੍ਹ ਲਿਖ ਕੇ, ਹੋਰ ਤੇ ਬੜੀਆਂ ਸਹੂਲਤਾਂ, ਪੜ੍ਹ ਲਿਖ ਕੇ ਤੁਸੀਂ ਡਾਕਟਰ ਬਣੋ, ਇੰਜੀਨੀਅਰ ਬਣੋ, ਆਪਣੀ ਖੇਤੀ ਨੂੰ ਉੱਚਾ ਖੜੋ, ਆਪਣੇ ਕਈ ਅਸੀਂ ਉੱਥੇ ਕੰਮ ਕਰ ਸਕਦੇ। ਅਸੀਂ ਇਹ ਸ਼ਰਮ ਕਰਦੇ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਭਈਏ ਆਣ ਕੇ ਰੇਹੜੀਆਂ ਲਾਉਂਦੇ ਆ ਤੇ ਬਈ ਸਾਨੂੰ ਲੱਗਦਾ ਕਿ ਉਹ ਬੜੇ ਗਰੀਬ ਨੇ, ਪਰ ਇੱਥੇ ਆਣ ਕੇ ਅਸੀਂ ਵੀ ਗਰੀਬ ਬਣ ਕੇ ਸਾਰਾ ਹੀ ਉਹ ਕੰਮ ਕਰਦੇ ਹਾਂ, ਟੋਇਲਟ ਸਾਫ਼ ਕਰਦੇ ਹਾਂ ਤੇ ਝਾੜੂ ਪੋਚਾ ਕਰਦੇ, ਹਰ ਕੰਮ ਕਰਨਾ ਪੈਂਦਾ। ਪਰ ਕਾਸ਼ ਜੇ ਕਿਤੇ ਸਾਡੇ ਕੋਲ ਕੋਈ ਤਜਰਬਾ ਹੋਵੇ ਤੇ ਕਦੀ ਪੰਜਾਬ ਦੀ ਧਰਤੀ ਛੱਡਣੀ ਨਹੀਂ ਚਾਹੀਦੀ ਜਿੱਥੇ।
ਲਾਲੀ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਪ੍ਰੋਗਰਾਮ ਦੇ ਵਿੱਚ ਆਏ ਹੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਗੱਲਾਂ ਤਾਂ ਬਹੁਤ ਸਾਰੀਆਂ ਨੇ ਹਜੇ ਤੁਹਾਡੇ ਨਾਲ ਕਰਨ ਵਾਲੀਆਂ, ਪਰ ਸਮਾਂ ਜਿਹੜਾ ਵਾ ਉਹ ਸਾਡੇ ਕੋਲੋਂ ਸ਼ੋਅ ਦਾ ਜਿਹੜਾ ਵਾ ਉਹ ਮੁੱਕਦਾ ਜਾ ਰਿਹਾ ਆ।
ਜੀ।
ਇਸ ਲਈ ਅਸੀਂ ਅਗਲੇ ਸ਼ੋਅ ਦੇ ਵਿੱਚ ਤੁਹਾਨੂੰ ਲਵਾਂਗੇ ਨਾਲ। ਬੜੇ ਵੀਰਾਂ ਭਰਾਵਾਂ ਦੇ ਕਮੈਂਟ ਆ ਜਾਣੇ ਥੱਲੇ ਕਿ ਲਾਲੀ ਚਾਚੇ ਨੂੰ ਕੀ ਪੁੱਛਣਾ, ਤੇ ਅਸੀਂ ਉਹ ਕਮੈਂਟਾਂ ਦੇ ਤੁਹਾਡੇ ਨਾਲ ਗੱਲਬਾਤ ਦੇ ਵਿੱਚ ਜਵਾਬ ਵੀ ਲਵਾਂਗੇ। ਫਿਰ ਦੁਬਾਰਾ ਤੁਹਾਨੂੰ ਸ਼ੋਅ ਦੇ ਵਿੱਚ ਲਵਾਂਗੇ। ਤੇ ਆਖਰਤ ਵਿੱਚ ਪੂਰੇ ਵਰਲਡ ਦੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਸਾਡੀ ਵੀਡੀਓ ਪਹੁੰਚਣੀ ਆ, ਤੇ ਤੁਸੀਂ ਕੀ ਕਹਿਣਾ ਚਾਹੁੰਦੇ, ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਮੇਰਾ ਵੀਰ ਜੀ, ਪਹਿਲੀ ਗੱਲ ਜਿੰਨੀਆਂ ਮੈਂ ਸੱਚੀਆਂ ਗੱਲਾਂ ਕੀਤੀਆਂ ਨਾ, ਇਹਦੇ ਵਿੱਚ ਕੋਈ ਝੂਠ ਹੋਵੇ ਤਾਂ ਮੈਨੂੰ ਤੁਸੀਂ ਦੱਸ ਦਿਓ। ਔਰ ਦੂਸਰੀ ਗੱਲ ਕਿ
ਨਹੀਂ, ਅਸੀਂ ਤਾਂ ਯਕੀਨ ਕਰਦੇ ਹਾਂ।
ਦੂਜੀ ਪੰਜਾਬੀ ਕਮਿਊਨਿਟੀ ਨੂੰ ਏਕਤਾ ਬਣਾ ਕੇ ਰੱਖਣੀ ਚਾਹੀਦੀ ਆ, ਜਿੱਥੇ ਕਿਸੇ ਨਾਲ ਧੱਕਾ ਹੁੰਦਾ ਉੱਥੇ। ਇੱਕ ਮੇਰਾ ਮੈਸੇਜ ਆ ਕਿ ਜਿੰਨੇ ਯੂਰਪ ਦੇ ਦੇਸ਼ ਆ, ਹਰ ਦੇਸ਼ ਦੇ ਵਿੱਚ ਇੱਕ ਸੋਸ਼ਲ ਵਰਕਰ ਜ਼ਰੂਰ ਹੋਣਾ ਚਾਹੀਦਾ। ਸਾਨੂੰ ਵੀ ਲੋੜ ਪੈਂਦੀ ਆ ਕਿ ਜਦੋਂ ਇੰਡੀਆ ਤੋਂ ਕੋਈ ਕਹਿੰਦਾ ਨਾ ਸਾਡਾ ਪੁੱਤ ਗਵਾਚਾ, ਸਾਡਾ ਸਵੀਡਨ ਵਿੱਚ ਜਾਣਨ ਵਾਲਾ ਕੋਈ ਨਹੀਂ, ਡੈਨਮਾਰਕ ਵਿੱਚ ਜਾਣਨ ਵਾਲਾ ਕੋਈ ਨਹੀਂ, ਸਾਨੂੰ ਆਇਰਲੈਂਡ ਵਿੱਚ ਜਾਣਨ ਵਾਲਾ ਕੋਈ ਨਹੀਂ, ਫਿਰ ਸਾਨੂੰ ਉਦੋਂ ਲੋੜ ਪੈਂਦੀ ਆ ਕਿ ਭਾਜੀ ਅਮਰੀਕ ਸਿੰਘ ਜੀ ਤੁਸੀਂ ਪਤਾ ਕਰੋ, ਜਾਸ ਜੀ ਤੁਸੀਂ ਪਤਾ ਕਰੋ।
ਜੀ, ਜੀ, ਜੀ।
ਹੋਣਾ ਚਾਹੀਦਾ ਤੇ ਅਸੀਂ ਇੱਕ ਦੂਜੇ ਦੀ ਮਦਦ। ਬਾਕੀ ਸਭ ਤੋਂ ਲਾਸਟ ਮੇਰਾ ਮੈਸੇਜ ਇਹ ਆ ਕਿ ਮੇਰੇ ਵੀਰੋ, ਅਸੀਂ ਮੁੱਠੀ ਭਰ ਪੰਜਾਬੀ ਆ। ਜੇ ਸਾਡੀ ਏਕਤਾ ਇਹ ਹੋਵੇ ਨਾ, ਸਾਡੇ ਗੁਰਦੁਆਰੇ ਵੀ, ਸਾਡੇ ਕੋਲ ਆਪਣਾ ਕੰਮ ਕਾਰ ਵੀ ਆ, ਅਸੀਂ ਹਰ ਇੱਕ ਆਪਣੇ ਉਸ ਵੀਰ ਦੀ ਮਦਦ।
ਤੇ ਹਾਂਜੀ ਲਾਲੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਸਾਡੇ ਸਰੋਤਿਆਂ ਨੂੰ ਤੁਸੀਂ ਆਪਣੀ ਆਵਾਜ਼ ਸੁਣਾਈ ਆ ਤੇ ਸਾਡੇ ਚੈਨਲ ਤੇ ਤੁਸੀਂ ਰੂਬਰੂ ਹੋਏ ਹੋ। ਤੁਹਾਡਾ ਇਸ ਲਈ ਅਸੀਂ ਆਪਣੇ ਚੈਨਲ ਤੋਂ ਤੁਹਾਡੇ ਸਰੋਤਿਆਂ ਦੇ ਨਾਲ ਅਸੀਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਧੰਨਵਾਦ ਲਾਲੀ ਭਾਜੀ।
ਮਿਹਰਬਾਨੀ ਜੀ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਮੈਂ ਤੁਹਾਡਾ ਅਮਰੀਕ ਸਿੰਘ ਬਾਰਸਲੋਨਾ ਤੋਂ ਅਸੀਂ ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਹਾਜ਼ਰ ਹੋਏ ਸੀ।
ਤੇ ਮੈਂ ਤੁਹਾਡਾ ਸਾਹਿਲ ਸਿੰਘ।
ਤਦ ਤੱਕ ਲਈ
ਧੰਨਵਾਦ ਤੇ ਮਿਲਦੇ ਹਾਂ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।
ਅਗਲੀ ਵੀਡੀਓ ਦੇ ਵਿੱਚ। ਵੀਡੀਓ।